ਲੁਧਿਆਣਾ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਇੱਕ ਅਹਿਮ ਬੈਠਕ ਹੋਈ, ਜਿਸ ਵਿੱਚ ਕਿਸਾਨ ਯੂਨੀਅਨ ਦੇ ਆਗੂਆਂ ਨੇ ਮਤਾ ਪਾਇਆ ਕਿ ਸਰਕਾਰ ਆਉਂਦੇ ਸੈਸ਼ਨ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਵਾਂਗੇ ਕਿ ਰਾਜਸਥਾਨ ਨੂੰ ਜਿਹੜਾ ਪਾਣੀ ਦਿੱਤਾ ਜਾ ਰਿਹਾ ਉਸ ਦੀ ਵਸੂਲੀ ਕੀਤੀ ਜਾਵੇ, ਉਸ ਦੀ ਰਿਐਲਿਟੀ ਲਈ ਜਾਏ। ਕਿਸਾਨਾਂ ਨੇ ਕਿਹਾ ਕਿ ਪਹਿਲਾਂ ਵੀ ਪੈਸੇ ਰਾਜਸਥਾਨ ਵੱਲੋਂ ਦਿੱਤੇ ਜਾਂਦੇ ਸਨ, ਪਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਪੈਸੇ ਬੰਦ ਕਰ ਦਿੱਤੇ ਗਏ। ਉਹਨਾਂ ਕਿਹਾ ਕਿ ਜੇਕਰ ਪੈਸੇ ਨਾ ਦਿੱਤੇ ਤਾਂ ਅਸੀਂ ਰਾਜਸਥਾਨ ਨੂੰ ਜਾਣ ਵਾਲੇ ਪਾਣੀ ਨੂੰ ਆਪਣੀ ਫਸਲਾਂ ਲਈ ਵਰਤਾਂਗੇ। ਉਹਨਾਂ ਕਿਹਾ ਕਿ ਪਹਿਲਾਂ ਹਾਲਾਤ ਹੋਰ ਸੀ, ਹੁਣ ਹਾਲਾਤ ਹੋਰ ਨੇ। ਉਹਨਾਂ ਕਿਹਾ ਕਿ ਜੋ ਪੰਜਾਬ ਦੇ ਕੋਲ ਲੋੜੀਂਦਾ ਪਾਣੀ ਨਹੀਂ ਹੈ, ਜਿਸ ਕਰਕੇ ਅਸੀਂ ਵਾਧੂ ਪਾਣੀ ਜਾਂ ਦੇਣਾ ਇਹਨਾਂ ਨੂੰ ਆਪਣੀ ਫਸਲਾਂ ਲਈ ਵਰਤਾਂਗੇ। ਉਹਨਾਂ ਕਿਹਾ ਕਿ ਪਹਿਲਾਂ ਹਾਲਾਤ ਹੋਰ ਸੀ ਤੇ ਹੁਣ ਹਾਲਾਤ ਬਦਲ ਚੁੱਕੇ ਨੇ।
ਭਾਰਤੀ ਯੂਨੀਅਨ ਲੱਖੋਵਾਲ ਦਾ ਸੂਬਾ ਮੀਤ ਪ੍ਰਧਾਨ। ਅਸੀਂ ਮੀਟਿੰਗ 'ਤੇ ਇਹੀ ਫੈਸਲੇ ਕੀਤਾ। ਸਭ ਤੋਂ ਪਹਿਲਾਂ ਮੈਂ ਪਾਣੀਆਂ 'ਤੇ ਹੀ ਜਿਹੜਾ ਕਹਾਂਗਾ, ਇਸ ਕਰਕੇ ਕਹਿੰਦੇ ਹਾਂ ਵੀ ਪਾਣੀਆਂ ਦਾ ਜਿਹੜਾ ਮਸਲਾ ਇਹ ਬਹੁਤ ਗੰਭੀਰ ਆ, ਇਸ 'ਤੇ ਸਾਨੂੰ ਸਟੈਂਡ ਲੈਣਾ ਚਾਹੀਦਾ। ਜਿਹੜਾ ਸਾਡਾ 27% ਪਾਣੀ ਸਾਨੂੰ ਦੇ ਰਹੇ ਆ, ਉਹ ਸਾਡੇ ਕਿਸੇ ਖੇਤਾਂ ਤੋਂ ਨਹੀਂ ਪਹੁੰਚ ਰਿਹਾ ਸਿਰਿਆਂ 'ਤੇ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਡੇ ਹਰੇਕ ਇੱਕ ਇੱਕ ਏਕੜ ਨੂੰ ਪਾਣੀ ਪਹੁੰਚਾਵੇ ਸਰਕਾਰ। ਉਹ 'ਤੇ ਸਾਨੂੰ ਪਤਾ ਲੱਗਿਆ, ਜਿਹੜਾ ਅਸੀਂ ਸਾਇੰਸਦਾਨਾਂ ਤੋਂ ਵੀ ਪੁੱਛਿਆ, ਹੋਰਾਂ ਤੋਂ ਵੀ ਪੁੱਛਿਆ, ਉਹ 15,000 ਕਰੋੜ ਰੁਪਈਆ ਚਾਹੀਦਾ ਪਾਣੀ ਦੇ ਸਿਸਟਮ ਨੂੰ ਠੀਕ ਕਰਨ ਵਾਸਤੇ, ਖੇਤਾਂ ਤੱਕ ਪਾਣੀ ਪਹੁੰਚਣ ਵਾਸਤੇ। ਉਹ ਸਰਕਾਰ ਸਾਡਾ ਇੰਤਜ਼ਾਮ ਕਰੇ, ਫਿਰ ਸਾਡਾ ਪਾਣੀ ਖੇਤਾਂ 'ਚ ਪਹੁੰਚੂਗਾ। ਇਸ ਕਰਕੇ
ਪਰ ਸਰਕਾਰ ਕਹਿ ਰਹੀ ਹੈ ਲਗਾਤਾਰ, ਉਹ ਕਹਿੰਦੇ ਵੀ ਸਾਨੂੰ ਆਰਡੀਐਫ ਫੰਡ ਨਹੀਂ ਆ ਰਿਹਾ ਕੇਂਦਰ ਤੋਂ, ਵੀ ਉਹ ਰੁਕੇ ਹੋਏ ਨੇ, ਇਸ ਕਰਕੇ ਕੰਮ ਨਹੀਂ ਹੋ ਪਾ ਰਹੇ ਜਿਹੜੇ ਇਨਫਰਾਸਟ੍ਰਕਚਰ ਦੇ ਕੰਮ ਨੇ।
ਉਹ ਸੈਂਟਰ ਸਰਕਾਰ ਵੀ ਵਿਤਕਰਾ ਕਰਦੀ ਹੈ ਸਾਡੇ ਪੰਜਾਬ ਨਾਲ, ਪਰ ਇਹ ਸਰਕਾਰ ਲੈਂਦੀ ਵੀ ਨਹੀਂ, ਇਹ ਵੀ ਆਪਦੇ ਰੌਲਿਆਂ 'ਚ ਹੀ ਆ। ਜਦੋਂ ਉਹਨਾਂ ਨੇ ਆਖਿਆ ਵੀ NOC ਦਿਓ ਤੇ ਲਿਆਓ, ਇਹਨਾਂ ਨੇ ਵੀ ਝੇਲਾ ਪਾ ਕੇ ਰੱਖ ਦਿਆ ਕਿਸਾਨਾਂ ਨੂੰ ਬਈ ਪਤਾ ਨਹੀਂ ਗਾਹਾਂ ਕੀ ਕਰਨਾ। ਇਸ ਕਰਕੇ ਕਹਿੰਦੇ ਵੀ ਸੈਂਟਰ ਸਰਕਾਰ ਨੂੰ ਇਹ ਦੇਣਾ ਚਾਹੀਦਾ, ਸਾਡਾ RDF ਬਿਲਕੁਲ ਦੇਣਾ ਚਾਹੀਦਾ। ਅਸੀਂ ਇਸ 'ਤੇ ਮੀਟਿੰਗਾਂ ਪਹਿਲਾਂ ਵੀ SKM 'ਚ ਵੀ ਹੋਈਆਂ ਨੇ, ਸਾਰਾ ਕੁਛ ਇਹ ਸਾਨੂੰ ਦੇਣਾ ਚਾਹੀਦਾ।
ਇੱਕ ਰਵਨੀਤ ਬਿੱਟੂ ਜੀ ਦੀ ਸਟੇਟਮੈਂਟ ਆ, ਉਹ ਕਹਿੰਦੇ ਕਿ ਜਿਹੜੇ ਕਿਸਾਨਾਂ ਨੇ ਸਰਕਾਰ ਦੇ ਸਮੇਂ
ਇੱਕ ਮਿੰਟ ਜੀ, ਜਿਹੜਾ ਫੰਡ ਦੀ ਗੱਲ ਹੈ ਜੀ, RDF ਰੋਕਿਆ ਹੋਇਆ ਜਿਹੜਾ, ਅਸੀਂ ਕਹਿੰਦੇ ਪੰਜਾਬ ਸਰਕਾਰ ਵੀ ਆਪਣਾ ਜਿਹੜਾ NOC ਦਾ ਮਸਲਾ ਹੈ ਉਹ ਰਿਆਇਤ ਦੇਵੇ, ਇਹਨਾਂ ਨੂੰ ਮਾੜੀ ਆਵੇ।
ਹਾਂ।
ਮੈਂ ਅਵਤਾਰ ਸਿੰਘ ਮੇਹਲੋਂ, ਸਰਪ੍ਰਸਤ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਸਾਡੀ ਮਹੀਨਾਵਾਰ ਮੀਟਿੰਗ ਜੋ ਹੁੰਦੀ ਸੀ, ਉਹ ਮੀਟਿੰਗ ਹੋਈ ਆ। ਉਹ 'ਚ ਕਾਫੀ ਮੁੱਦੇ ਵਿਚਾਰੇ ਗਏ ਨੇ, ਜਿਹਦੇ ਵਿੱਚ ਮੇਨ ਮੁੱਦੇ ਪਾਣੀ ਦਾ ਅਤੇ ਕਰਜ਼ਿਆਂ ਬਾਰੇ ਅਤੇ ਬਿਜਲੀ ਦੇ ਪਾਣੀ ਬਾਰੇ ਅਤੇ ਹੋਰ ਪੋਲੀਟੀਕਲ ਖਰਚੇ ਬਾਰੇ, ਵਾਤਾਵਰਨ ਬਾਰੇ, ਇਹ ਸਾਰੀਆਂ ਵਿਚਾਰਾਂ ਹੋਈਆਂ। ਪਾਣੀ ਦੇ ਮੁੱਦੇ ਤਾਂ ਇਹ ਗੱਲ ਖੁੱਲ੍ਹ ਕੇ ਆਈ ਆ। MSB ਜੀ ਆਪਣੀ SKM ਦੀ ਵੀ ਮੀਟਿੰਗ ਹੋਈ ਸੀ, ਉਹ 'ਚ ਵੀ ਪਾਣੀਆਂ ਦੇ ਮੁੱਦੇ ਸੀਗੇ, ਉਹਦੇ 'ਚ ਵੀ ਮੈਂ ਗਿਆ ਸੀ। ਅੱਜ ਜਿਹੜਾ ਪਾਣੀਆਂ ਦਾ ਮੁੱਦਾ ਬਹੁਤ ਮੁਸ਼ਕਲ ਆ, ਬਹੁਤ ਔਖਾ। ਅੱਜ ਪੰਜਾਬ ਦੇ ਵਿੱਚ ਜਦੋਂ ਪਾਣੀ ਦੀ ਵੰਡ ਹੋਈ ਸੀ, ਉਦੋਂ ਪਾਣੀ ਸਾਡੇ ਕੋਲ ਵਾਧੂ ਸੀ। ਸਾਡਾ ਪਾਣੀ ਜਿਹੜਾ ਸੀ ਉਹ ਹੜ੍ਹਾਂ ਨਾਲ ਵੀ ਆ ਜਾਂਦਾ ਸੀ, ਬਹੁਤ ਫਸਲਾਂ ਮਰ ਜਾਂਦੀਆਂ ਸੀ। ਹੁਣ ਪਾਣੀ ਬਹੁਤ ਘੱਟ ਗਿਆ। ਘਟਣ ਦੇ ਕਰਕੇ ਪਾਣੀ ਦੀ ਥੁੜ ਪੈ ਗਈ। ਬਾਹਰਲੇ ਸੂਬੇ ਉਨਾ ਹੀ ਪਾਣੀ ਲੈਂਦੇ ਆ, ਸਾਨੂੰ ਪਾਣੀ ਘੱਟ ਮਿਲਦਾ। ਅੱਜ ਜਿਹੜੀ ਪੰਜਾਬ ਦੀ ਧਰਤੀ ਆ, 28% ਜਿਹੜਾ ਪਾਣੀ ਜ਼ਮੀਨ ਨੂੰ ਲੱਗਦਾ ਉਹ ਨਹਿਰੀ ਪਾਣੀ ਲੱਗਦਾ। 72% ਆ ਜਿਹੜਾ ਪਾਣੀ ਉਹ ਟਿਊਬਵੈੱਲਾਂ ਰਾਹੀਂ ਲੱਗਦਾ। ਸਾਡੀ ਮੰਗ ਆ ਭਾਰਤੀ ਕਿਸਾਨ ਯੂਨੀਅਨ ਵੱਲੋਂ ਵੀ ਜਿੰਨੇ ਵੀ ਸਾਡੇ ਖੇਤ ਬਣਦੇ ਨੇ, ਬਾਹਰ ਨੂੰ ਪਾਣੀ ਜਾਂਦਾ, ਉਹ ਕੱਲੇ ਕੱਲੇ ਇੱਕ ਇੱਕ ਕਿੱਲੇ ਨੂੰ ਪਾਣੀ ਪਹੁੰਚਦਾ। ਸਰਕਾਰ ਕਹਿੰਦੀ ਅਸੀਂ ਕਰਾਂਗੇ, ਪਰ ਸਰਕਾਰ ਕਰਦੀ ਕੀ ਆ ਵੀ ਜਿਹੜੇ ਸੂਏ ਕੱਢੇ ਨੇ ਉਹਦੇ ਮੋਗੇ ਉੱਤੇ ਲਾ ਕੇ ਸਿਰੇ ਕਹਿੰਦੇ ਆ ਟਾਲਾਂ ਦੇ ਪਾਣੀ ਸਿਰੇ ਪਹੁੰਚਾਤਾ ਸੀ। ਉਹ ਗਲਤ ਗੱਲ ਆ, ਪਿੱਛੇ ਦਾ ਪਾਣੀ ਜਾਂਦਾ ਨਹੀਂ ਗਾ। ਉਹ ਪਟਾ ਕੇ ਅਸੀਂ ਕੋਈ ਲਵਾਏ ਨੇ, ਕੋਈ ਲਵਾਵਾਂਗੇ। ਸਰਕਾਰ ਆ ਜਿਹੜੀ, ਉਹ ਮੈਂ ਜੇ ਸਮਝਦਾ ਵੀ ਪੰਜਾਬ ਵਿਰੋਧੀ ਆ, ਕਿਉਂਕਿ ਉਹਨੇ ਉਹ ਜਿਹੜਾ ਪਾਣੀ ਬਾਹਰਲੇ ਸੂਬਿਆਂ ਨੂੰ ਦੇਣਾ, ਉਹ ਪਟਵਾਰੀਆਂ ਦੇ ਗਲ 'ਚ ਰੱਸਾ ਪਾ ਰਿਹਾ ਵੀ ਤੁਸੀਂ ਲਿਖ ਦਿਓ ਸਾਰਿਆਂ ਖੇਤਾਂ 'ਚ ਪਾਣੀ ਪਹੁੰਚਦਾ। ਇਸ ਕਰਕੇ ਅਸੀਂ ਸਰਕਾਰ ਦੀ ਨਿੰਦਿਆ ਕਰਦੇ ਹਾਂ ਵੀ ਪਾਣੀ ਅਸੀਂ ਜਿਹੜਾ ਰਾਜਸਥਾਨ ਨੂੰ ਜਾਂਦਾ, ਜੇ ਸਾਡੀਆਂ ਮੰਗਾਂ ਨਾ ਮੰਨੀਆਂ, ਸਾਨੂੰ ਪਾਣੀ ਨਹਿਰਾਂ ਨੂੰ ਖੇਤ ਨਾ ਦਿੱਤੇ, ਤਾਂ ਅਸੀਂ ਰਾਜਸਥਾਨ ਦਾ ਪਾਣੀ ਅਸੀਂ ਆਪਦੇ ਖੇਤਾਂ ਨੂੰ ਲਾਵਾਂਗੇ। ਕਿਉਂਕਿ ਤਕਰੀਬਨ 1995 ਤੱਕ ਅੰਦਾਜ਼ਨ ਅਸੀਂ ਮੁਆਵਜ਼ਾ ਲੈਂਦੇ ਰਹੇ ਹਾਂ, ਜਾਂ 85 ਤੱਕ, ਮੇਰੇ ਯਾਦ ਨਹੀਂ ਗਾ। ਹੁਣ ਉਹ ਮਾਮਲਾ ਲੈਣਾ ਬੰਦ ਹੋਇਆ ਹੋਇਆ। ਸਾਡਾ ਅਰਬਾਂ ਹੀ ਰੁਪਈਆ ਬਣਦਾ ਉਹਦੇ ਕੰਨੀ। ਅਸੀਂ ਉਹ ਮੰਗ ਕਰਦੇ ਵੀ ਸਾਡਾ ਮਾਮਲਾ ਦਿਓ। ਜਿਵੇਂ ਅਸੀਂ ਕੋਲਾ ਮੁੱਲ ਲੈਂਦੇ ਹਾਂ, ਮੁੱਲ ਵੀ ਲੈਂਦੇ ਹਾਂ ਅਤੇ ਰੋਇਲਟੀ ਵੀ ਦਿੰਦੇ ਹਾਂ। ਇਸੇ ਤਰ੍ਹਾਂ ਸਾਡੀ ਕਣਕ ਬਾਹਰ ਜਾਂਦੀ ਆ, ਸਾਡੀ ਕਣਕ 'ਤੇ ਵੀ ਰੋਇਲਟੀ ਮਿਲਣੀ ਚਾਹੀਦੀ ਆ। ਸਾਡਾ ਜਿਹੜਾ ਪਾਣੀ ਜਾਂਦਾ, ਪਾਣੀ ਸਾਡੀ ਮਰਜ਼ੀ ਆ ਅਸੀਂ ਵੇਚੀਏ ਨਾ ਵੇਚੀਏ। ਸਾਡੇ ਕੋਲ ਵਾਧੂ ਹੋਊ ਤਾਂ ਪਾਣੀ ਅਸੀਂ ਵੇਚਾਂਗੇ। ਅਸੀਂ ਇਹ ਨਹੀਂ ਕਹਿੰਦੇ ਵੀ ਆਪਾਂ ਹਰਿਆਣੇ ਨੂੰ ਜਾਂ ਰਾਜਸਥਾਨ ਨੂੰ ਪਾਣੀ ਨਹੀਂ ਦੇਣਾ। ਹਰਿਆਣੇ ਨੇ ਆਪਦਾ ਹੱਕ ਲੈ ਲਿਆ, ਹੁਣ ਉਹ ਜਿਹੜਾ ਮੰਗਦਾ, ਜਦ ਪਾਣੀ ਉਹ ਘੱਟ ਗਿਆ, ਸਾਡੇ ਕੋਲ ਕਿੱਥੇ ਆ? ਅਤੇ ਰਾਜਸਥਾਨ ਤੋਂ ਅਸੀਂ ਹੁਣ ਮੁੱਲ ਲਵਾਂਗੇ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਇਹ ਮਤਾ ਪਾਓ, ਮਤਾ ਪਾ ਕੇ ਉਹਨਾਂ ਸਰਕਾਰ ਤੋਂ ਪੈਸੇ ਮੰਗੋ। ਦੂਸਰੀ ਗੱਲ ਇਹ ਆ ਗਈ ਵੀ ਅੱਜ ਡੰਗਰਾਂ ਦੀ ਗੱਲ ਆਈ ਆ, ਜਿਹੜੇ ਆਪਾਂ ਵਾਤਾਵਰਨ ਬਚਾਉਣਾ, ਲੱਖਾਂ ਹੀ ਕੀ ਮੈਂ ਕਹਿੰਦਾ ਕਰੋੜਾਂ 'ਚ ਬੂਟੇ ਲੱਗ ਜਾਂਦੇ ਆ। ਪ੍ਰੇਮੀ ਬੂਟੇ ਦੇ ਦਿੰਦੇ ਆ ਫਰੀ, ਉਹ ਬੂਟੇ ਉਹਨਾਂ 'ਚ ਦੱਸੋ ਕਿੰਨੇ ਪਲਦੇ ਆ। ਜਿਹੜੇ ਅਵਾਰਾ ਡੰਗਰ ਆ, ਪਾਲਤੂ ਡੰਗਰ ਅਵਾਰਾ ਫਿਰਦੇ ਨੇ, ਸੜਕਾਂ 'ਤੇ ਫਿਰਦੇ ਨੇ, ਉਹ ਦਰਖਤਾਂ ਦਾ ਜ਼ਿਆਦਾ ਨੁਕਸਾਨ ਕਰਦੇ ਨੇ। ਅਸੀਂ ਕਹਿੰਦੇ ਵੀ ਉਹਨਾਂ ਦੇ ਨੱਥ ਪਾਈ ਜਾਵੇ, ਉਹ ਡੰਗਰ ਅਵਾਰਾ ਨਾ ਤੁਰੇ ਫਿਰਨ, ਉਹਨਾਂ ਨੂੰ ਖੁੱਲ੍ਹਾ ਨਾ ਛੱਡਿਆ ਜਾਵੇ। ਅੱਜ ਦਵਾਈਆਂ ਦੀ ਲੋੜ ਆ, ਦਵਾਈਆਂ ਡੁਪਲੀਕੇਟ ਵਿਕਦੀਆਂ ਨੇ, ਬੀਜ ਵੀ ਡੁਪਲੀਕੇਟ ਵਿਕਦੇ ਨੇ। ਇਹਨਾਂ ਸਰਕਾਰ ਨੂੰ ਕਿਹਾ ਵੀ ਨੱਥ ਪਾਉਣੀ ਚਾਹੀਦੀ ਆ। ਇਸ ਕਰਕੇ ਅਸੀਂ ਇਹ ਸਾਰੀਆਂ ਜਿਹੜੀਆਂ ਮੰਗਾਂ ਨੇ ਅੱਜ ਅਸੀਂ ਸਾਰੇ ਪ੍ਰੈਸ ਨੋਟ ਦੇ ਦਿੱਤੀਆਂ ਨੇ। ਇੱਕ ਗੱਲ ਹੋਰ ਆ, ਪੰਜਾਬ ਸਰਕਾਰ ਕਿਸਾਨਾਂ ਨੂੰ ਉਜਾੜਨ ਲੱਗੀ ਹੋਈ ਆ। ਛੋਟੀ ਜਿਹੀ ਗੱਲ ਕਰਾਂਗਾ ਮੈਂ, ਤੁਹਾਨੂੰ ਪਤਾ ਹੋਣਾ ਸਮਰਾਲੇ ਦੇ ਵਿੱਚ ਇੱਕ ਸੇਮ ਨਿਕਲ ਰਹੀ ਹੈ। ਉਹ ਸੇਮ 70 ਸਾਲ ਪਹਿਲਾਂ ਉੱਥੇ ਗੋਡੇ ਗੋਡੇ ਪਾਣੀ ਫਿਰਦਾ ਹੁੰਦਾ ਸੀ। ਉਦੋਂ ਸਰਕਾਰ ਨੇ ਜ਼ਮੀਨ ਲੈ ਲਈ ਸੀ, ਮੁਆਵਜ਼ਾ ਕਿਸਾਨਾਂ ਨੂੰ ਨਹੀਂ ਦਿੱਤਾ ਸੀ। ਸੇਮ ਉੱਥੋਂ ਚਲੇ ਗਈ। ਉਹ ਨਾਲਾ ਜਿਹੜਾ ਸੇਮ ਵਾਲਾ ਸੀ ਕਿੰਨੇ ਫੁੱਟ ਸੀਗਾ ਮੈਨੂੰ ਨਹੀਂ ਪਤਾ, ਉਹ ਲੋਕਾਂ ਨੇ ਨਾਲ ਲਾ ਲਿਆ, ਵਾਹ ਲਿਆ। ਉਹ 40 ਸਾਲ ਤੋਂ ਵਾਹੁੰਦੇ ਨੇ। ਹੁਣ ਸਰਕਾਰ ਕਿਸੇ ਬੰਦੇ ਨਾਲ ਕਹਿਣ ਤੇ ਦੋ ਭਰਾਵਾਂ ਦਾ ਰੌਲਾ ਉੱਤੇ, ਚਾਚੇ ਭਤੀਜੇ ਦਾ, ਉਹ ਰੌਲੇ ਕਰਕੇ ਲੋਕਾਂ ਦੀ ਜਿਹੜੀਆਂ ਫਸਲਾਂ ਬੀਜੀਆਂ ਹੋਈਆਂ ਨੇ, ਗੋਡੇ ਗੋਡੇ ਝੋਨਾ ਖੜਾ, ਝੋਨਾ ਲਾਇਆ ਹੋਇਆ, ਉਹਦੇ ਵਿੱਚ ਹੀ ਮਸ਼ੀਨਾਂ ਚੱਲਦੀਆਂ ਨੇ। ਅਸੀਂ ਇਹ ਮੰਗ ਕੀਤੀ ਸੀ, ਅਸੀਂ ਉੱਤੇ ਧਰਨਾ ਵੀ ਦਿੱਤਾ ਸੀ, SDM ਨੇ ਮੀਟਿੰਗ ਸੱਦ ਲਈ ਸੀ। ਅਸੀਂ ਕਹਿੰਦੇ ਵੀ ਜੇ ਤੁਸੀਂ ਇਹ ਕੱਢਣੀ ਵੀ ਆ, ਤੁਸੀਂ ਕਹਿੰਦੇ ਹੋ ਸਰਕਾਰ ਦੀ ਜ਼ਮੀਨ ਆ, ਅਸੀਂ ਕਹਿੰਦੇ ਬਈ 2 ਮਹੀਨੇ ਪਹਿਲਾਂ ਕੱਢ ਲੈਂਦੇ, ਇੱਕ ਖੇਤ ਦੋ ਫੜ ਹੋ ਜਾਂਦਾ, ਦੋ ਫੜ ਹੋਣ ਤੋਂ ਬਾਅਦ ਦੂਜੇ ਪਾਣੀ ਕਿਵੇਂ ਜਾਊ ਜਦ ਵਿੱਚ ਤਾਂ ਸੂਆ ਨਾਗਾ, ਰਾਹ ਵੀ ਬੰਦ ਹੋ ਗਏ, ਰਾਹ ਦੇ ਵਿੱਚ ਵੀ ਕੱਢਤਾ, ਪੱਕੀਆਂ ਸੜਕਾਂ ਵੀ ਆਉਂਦੀਆਂ ਉਹਦੇ ਵਿੱਚ ਵੀ ਕੱਢਤਾ। ਅੱਜ ਸਾਡਾ ਪੰਜਾਬ ਦਾ ਜਨਰਲ ਸੈਕਟਰੀ ਪਰਮਿੰਦਰ ਪਾਲ ਮਾਜਰਾ, ਉਹਨੇ SDM 'ਤੇ ਧਰਨਾ ਲਾਤਾ। SDM ਨੂੰ ਮਿਲੇ, ਫਿਰ DC ਨੂੰ ਮਿਲੇ, DC ਨੇ ADC duty ਲਾਤੀ, ਉਹ ਮੌਕੇ 'ਤੇ ਗਿਆ, ਉਹਨੇ ਮੰਗਿਆ। ਆ ਸਰਪੰਚ ਸਾਹਿਬ ਬੈਠੇ ਨੇ, ਮਨਜੀਤ ਸਿੰਘ ਢੀਂਡਸਾ, ਇਹ ਉੱਥੋਂ ਦੇ ਨੇ। ਪੰਜਾਂ ਪਿੰਡਾਂ ਦਾ ਨੁਕਸਾਨ ਹੋ ਰਿਹਾ।
ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਰਕਾਰ ਇਹ ਹੁਣ ਨਾ ਕਰੇ, ਉਸ ਤੋਂ ਬਾਅਦ ਕੱਢ ਲਵੇ। ਗੱਲ ਆ ਵੀ ਜਿਹੜਾ ਆਰਡੀਐਫ ਫੰਡ ਰੋਕਿਆ ਹੋਇਆ, ਉਹ ਅੱਜ ਨਹੀਂ ਦੇਣੇ, ਕੱਲ੍ਹ ਨੂੰ ਦੇਣਗੇ। ਪਰ ਉਹ ਵੱਡੀ ਗੱਲ ਜਿਹੜੀ ਹੈਗੀ ਆ ਇਹਨਾਂ ਦੀ ਆਪਸ ਵਿੱਚ ਹੀ ਬਿੱਟੂ ਵਾਲੀ, ਇਹ ਤਾਂ ਆਪਸ ਵਿੱਚ ਹੀ ਲੜਾਈ, ਇੱਕ ਦੂਜੇ ਨੂੰ ਗਾਲਾਂ ਹੀ ਕੱਢੀ ਜਾਂਦੇ ਨੇ। ਗਾਲਾਂ ਤੋਂ ਬਿਨਾਂ ਆਪਦੀ ਪ੍ਰੋਗਰੈਸ ਨਹੀਂ ਕਰਦੇ ਵੀ ਅਸੀਂ ਕੀ ਕੀਤਾ, ਕੀ ਕਰਨਾ। ਸਾਨੂੰ ਇਹ ਦੱਸਣ ਵੀ ਕੀ ਕਰਨਾ ਬਿੱਟੂ ਨੇ। ਜੇ ਗੱਲਬਾਤ ਕਰਨੀ ਹੈ, ਰਾਹ ਉਹਨਾਂ ਨੇ ਰੋਕਿਆ, ਅਸੀਂ ਉਹਨਾਂ ਸਪੋਰਟ 'ਤੇ ਹਾਂ, ਇਹ ਨਹੀਂ ਗੱਲ। ਉਹੀ ਮੰਗਾਂ ਸਾਡੀਆਂ ਨੇ, ਉਹੀ ਮੰਗਾਂ ਉਹਦੀਆਂ ਨੇ, ਅਤੇ ਅਸੀਂ ਉਹ ਬਿੱਟੂ ਕਰਾ ਦੇਵੇ ਗੱਲ। ਫਿਰ ਜਦੋਂ ਅਸੀਂ ਕਹਿੰਦੇ ਕਰ ਦੇਵੇ, ਅਸੀਂ ਥੋੜ੍ਹਾ ਪਹਿਲ ਕਰਨੀ ਹੈ, ਪਹਿਲ ਤਾਂ ਸਰਕਾਰ ਨੇ ਕਰਨੀ ਹੈ। ਸਰਕਾਰ ਪਹਿਲ ਕਰੇ, ਅਸੀਂ ਗੱਲ ਕਰਨ ਸਾਡੇ ਨਾਲ ਕਰਨੀ, ਸਾਡੇ ਨਾਲ ਗੱਲ ਨਹੀਂ। ਹੁਣ ਸਾਡਾ ਚੰਡੀਗੜ੍ਹ ਜਾਣਾ ਹੀ ਆ। ਜਿਵੇਂ ਅੱਗੇ 8 ਤਰੀਕ ਨੂੰ ਅਸੀਂ ਪ੍ਰੋਗਰਾਮ ਦਿੱਤਾ ਸੀਗਾ ਵੀ ਅਸੀਂ ਅਡਵਾਨੀ ਬਣਾਣੀ ਨੂੰ ਨਹੀਂ ਦੇਣੀ ਕਣਕ, ਤਾਂ ਜਦ ਸਰਕਾਰ ਨੇ ਆਰਡੀਨੈਂਸ ਨੋਟੀਫਿਕੇਸ਼ਨ ਵਾਪਸ ਲੈ ਲਿਆ ਸੀ। ਇਸ ਕਰਕੇ 17 ਤਰੀਕ ਨੂੰ ਦੇਖ ਲਿਓ ਕੀ ਹੁੰਦਾ। ਇੱਕ ਗੱਲ ਮੈਂ ਦੱਸਣੀ ਭੁੱਲ ਗਿਆ ਸੀ, ਪੰਜਾਬ ਦਾ ਜਿਹੜਾ ਪਾਣੀ ਆ ਉਹ ਤਕਰੀਬਨ 28% ਨਹਿਰੀ ਪਾਣੀ ਲੱਗਦਾ ਤੇ 72% ਟਿਊਬਵੈੱਲਾਂ ਨਾਲ ਲੱਗਦਾ। ਜੇ ਮਾਨ ਸਰਕਾਰ ਇੰਨੀ ਸਿੱਧ ਹੋਵੇ ਤਾਂ ਪਾਣੀ ਪੂਰਾ ਹੋਵੇ ਤਾਂ ਪਾਣੀ ਆਪੇ ਥੱਲੇ ਜਾਊ। ਜੋ ਸਾਨੂੰ ਨਹਿਰੀ ਪਾਣੀ ਪੂਰਾ ਮਿਲ ਗਿਆ, ਜੋ ਉਹ ਤਾਂ 28% ਹੀ ਮਿਲਦਾ ਜ਼ਮੀਨਾਂ ਨੂੰ। ਜਦੋਂ ਸਾਨੂੰ ਪਤਾ ਇੱਕੋ ਨਹਿਰ ਨਿਕਲ ਰਹੀ ਹੈ ਉੱਥੋਂ ਦੀ, ਉਹ ਉੱਥੋਂ ਪਾਣੀ ਸਾਡਾ ਕੱਟ ਰਹੇ ਨੇ, ਉਹ ਸਾਨੂੰ ਦੇਣ। ਅਸੀਂ ਜੇ ਐਵੇਂ ਰੌਲਾ ਚੱਲਦਾ ਰਿਹਾ, ਰਾਜਸਥਾਨ ਨਹੀਂ ਪੈਸੇ ਦਿੱਤੇ, ਅਸੀਂ ਇਹਨੂੰ ਸਰਕਾਰ ਨੂੰ ਕਿਹਾ ਵੀ ਆਪਦੇ ਸੈਸ਼ਨ ਦੇ ਵਿੱਚ ਇਹ ਏਜੰਡਾ ਪਾਓ ਵੀ ਅਸੀਂ ਚੀਜ਼ ਸਾਡੀ ਚੀਜ਼ ਆ, ਅਸੀਂ ਤਾਂ ਮੁੱਲ ਵੇਚਣੀ ਆ, ਮੁੱਲ ਵੇਚੇ ਪਾਣੀ ਨੂੰ। ਜੇ ਸਾਡੇ ਕੋਲ ਵਾਧੂ ਆ, ਰਾਜਸਥਾਨ ਨਹੀਂ ਦਿੰਦਾ, ਅਸੀਂ ਪਾਣੀ ਦੇ ਕੇ ਤਾਂ ਨਹੀਂ ਕੱਦਾ ਪਾਣੀ ਚੱਲਦਾ। ਪਹਿਲਾਂ ਰੋਟੀ ਦਿੰਦੇ ਰਹੇ ਸੀ, ਹੁਣ ਨਹੀਂ ਦਿੱਤੀ, ਅਤੇ ਹੁਣ ਅਸੀਂ ਕਹਿੰਦੇ ਹਾਂ ਵੀ ਤੁਸੀਂ ਲਓ ਰੋਟੀ ਸਾਡਾ ਦਿਓ ਅਤੇ ਆਪਣੀ ਅਸੈਂਬਲੀ 'ਚ ਬਿੱਲ ਪਾਸ ਕਰੋ ਇਹ, ਅਤੇ ਆਹ ਨਹਿਰਾਂ ਵਾਲਾ ਪਾਣੀ ਵੀ ਆ ਜਿਹੜਾ ਇਹ ਸਾਨੂੰ ਪਹੁੰਚਦਾ ਕਰੇ। ਐਵੇਂ ਗੱਲਾਂ ਬਾਤਾਂ ਨਾਲ ਤਾਂ ਕੁਛ ਨਹੀਂ ਬਣਦਾ ਹੁੰਦਾ। ਥੱਲੇ ਦਾ ਤਰਪਾਲਾਂ ਪਾਈ ਜਾਂਦੇ ਨੇ, ਸੂਇਆਂ ਦੇ ਪਾਣੀ ਥੱਲੇ ਨਾ ਜਾਵੇ। ਅੱਜ ਕੱਲ੍ਹ ਆਹ ਜਿਹੜੇ ਮੀਂਹ ਪੈਂਦੇ ਨੇ, ਅਸੀਂ ਕੁਦਰਤ ਨਾਲ ਛੇੜਛਾੜ ਕੀਤੀ ਆ। ਛੇੜਛਾੜ ਕਰਕੇ ਮੀਂਹ ਵੀ ਇੱਕਦਮ ਹੀ ਪੈਂਦਾ। ਅੱਗੇ ਝੜੀ ਲੱਗ ਜਾਂਦੀ ਸੀ 5-6 ਦਿਨਾਂ ਦੀ, ਉਹ ਧਰਤੀ ਥੱਲੇ ਥੱਲੇ ਪਾਣੀ ਹੌਲੀ ਹੌਲੀ ਚਲੇ ਜਾਂਦਾ ਸੀ, ਸਿਮਦਾ ਸੀਗਾ। ਹੁਣ ਇੱਕਦਮ ਆ ਕੇ ਸਾਰਾ ਪਾਣੀ ਸੂਏ ਜਾ ਕੇ ਸਮੁੰਦਰ ਜਾ ਵੜਦਾ, ਸਮੁੰਦਰ ਵਧੀ ਜਾਂਦਾ ਤੇ ਪਹਾੜ ਘਟੀ ਜਾਂਦੇ ਨੇ, ਐਂ ਤੱਕੜੀ ਵਾਂਗੂ ਐਂ ਡੋਲਦਾ ਫਿਰਦਾ। ਤੇ ਇਸ ਕਰਕੇ ਹੁਣ ਤੁਸੀਂ ਇਹ ਦੇਖ ਲਓ, ਪਾਣੀ ਦੀ ਕਹਿੰਦੇ ਕਿਸਾਨ ਆ ਪਾਣੀ ਵੱਧ ਫੂਕਦਾ। ਸਾਡੇ ਨਾਲ ਬੈਠ ਕੇ ਗੱਲ ਕਰ ਲਓ, ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ, ਤੁਸੀਂ ਮੇਰੇ ਤੇ ਸਵਾਲ ਕਰਿਓ ਜਿਹੜੇ ਕਰਨੇ ਆ। ਸਰਕਾਰ ਸਿਰਫ ਜਿਹੜਾ ਪੰਜਾਬ ਦਾ ਕਿਸਾਨ ਝੋਨਾ ਲਾਉਂਦਾ, ਸਾਰੇ ਦੇਸ਼ ਦਾ ਨੇ ਢਿੱਡ ਭਰਿਆ। ਜਦੋਂ ਨਹੀਂ ਸੀ ਮਤਲਬ ਅਨਾਜ ਆ ਤੇ ਅਸੀਂ ਉਦੋਂ ਤੋਂ ਝੋਨਾ ਲਾਉਣ ਸਾਨੂੰ ਇਹ ਸਰਕਾਰ ਨੇ ਲਾਇਆ। ਹੁਣ ਵੀ ਸਾਨੂੰ ਸਰਕਾਰ ਝੋਨਾ ਬਚਾਉਣ ਲਾਉਂਦੀ ਆ, ਅਨਾਜ ਹੈ ਨਹੀਂਗਾ। 8 ਘੰਟੇ ਬਿਜਲੀ ਦੇਣ ਦਾ ਮਤਲਬ ਵੀ ਇਹੀ ਹੈ ਸਾਡਾ। ਹੁਣ ਜਿਹੜਾ ਅਗਲਾ ਸਾਡਾ ਪ੍ਰੋਗਰਾਮ ਆ, ਦੇਖੋ, ਪਾਣੀ ਦੀ ਜਿਹੜੀ ਬੱਚਤ ਆ, ਕਿਸਾਨ ਬੱਚਤ ਕਰਦਾ। ਇਹ ਕਹਿੰਦੇ ਆ ਦੂਜੀਆਂ ਫਸਲਾਂ ਬੀਜੋ, ਅਸੀਂ ਦੂਜੀਆਂ ਫਸਲਾਂ ਬੀਜਣ ਲੱਗੇ। ਸਾਨੂੰ ਮਾਨ ਨੇ ਇਹ ਗੱਲ ਕਹੀ ਸੀ ਵੀ ਮੈਂ ਤੁਹਾਨੂੰ MSP ਦਊਂ, ਮੂੰਗੀ ਦੇ ਵੀ ਦਊਂ, ਬਨਾਸਪਤੀ ਦੇ ਵੀ ਦਊਂ, ਸਾਨੂੰ ਦੇ ਦੇਵੇ, ਅਸੀਂ ਉਹ ਬੀਜਣ ਲੱਗ ਜਾਂਗੇ, ਸਾਨੂੰ ਭਾਅ ਮਿਲਦਾ ਹੋ ਜਾਵੇ। ਹੁਣ ਮੀਂਹ ਦੀ ਗੱਲ ਹੈ ਜਿਹੜੀ ਪਾਣੀ ਨੂੰ ਥੱਲੇ ਪਹੁੰਚਾਉਣ ਦੀ, ਪਾਣੀ ਨੂੰ ਤਾਂ ਚੜ੍ਹਨ ਵਾਲੀ ਵੀ ਗੱਲ ਆ। ਵੀ ਹੁਣ ਤੁਸੀਂ ਦੇਖ ਲਓ ਬਈ ਲੁਧਿਆਣਾ ਜ਼ਿਲ੍ਹਾ ਲੈ ਲਓ, ਕਿੰਨੀਆਂ ਲੈਟਰਾਂ ਬਣੀਆਂ ਹੋਈਆਂ ਨੇ। ਇੱਕ ਲੈਟਰਨ ਦੇ ਵਿੱਚ ਇੱਕ ਬੰਦਾ 200 ਲੀਟਰ ਪਾਣੀ ਡੋਲਦਾ। ਅੰਕੜੇ ਕਰ ਲਓ ਸਾਰੇ ਪੰਜਾਬ ਦੇ। ਅੱਗੇ ਲੋਕ ਬਾਹਰ ਜਾਂਦੇ ਸੀ, ਡੱਬਿਆਂ ਨਾਲ ਹੱਥ ਧੋਂਦੇ ਸੀ, ਨਹਾਉਣ ਨੂੰ ਸਾਲਾ 2 ਕੁਇੰਟਲ ਆ ਜਾਂਦਾ, ਪਰ ਇੰਨਾ ਸਾਰਾ ਮੋਟਾ ਬੰਦਾ ਹੁੰਦਾ, ਉੱਥੇ ਪਾਣੀ ਡੋਲੀ ਜਾਂਦਾ। ਇਸ ਕਰਕੇ ਸਾਡੇ ਨਾਲ ਵੱਧ ਤਾਂ ਕਿਸਾਨ ਨਹੀਂ ਉਹਨਾਂ ਪਾਣੀ ਫੂਕਦਾ ਜਿੰਨੇ ਹੋਰ ਵਾਧੂ ਫਾਲਤੂ ਕੰਮ ਜਾਂਦੇ ਨੇ। ਇਸ ਕਰਕੇ ਗੱਡੀਆਂ ਧੋਣ ਵਾਲੀ ਗੱਲ ਆ ਗਈ, ਦੂਜੀ ਗੱਲ ਆ ਗਈ। ਹੁਣ ਪਾਣੀ ਪੱਕਾ ਧਰਤੀਆਂ ਹੋਣ ਕਰਕੇ ਪਾਣੀ ਥੱਲੇ ਜਾਂਦਾ ਨਹੀਂਗਾ। ਪਾਣੀ ਨੂੰ ਬਚਾਉਣ ਦੀ ਅਸੀਂ ਪੂਰਾ ਪੂਰਾ ਜ਼ੋਰ ਲਾ ਰਹੇ ਹਾਂ ਔਰ ਸਾਰੇ ਕਿਸਾਨਾਂ ਨੂੰ ਅੱਜ ਕਹਿ ਤਾ ਵੀ ਤੁਸੀਂ 10-10 ਬੂਟੇ ਆਪਦੇ ਖੇਤਾਂ 'ਚ ਲਾਓ ਤੇ ਲੋਕਾਂ ਤੋਂ ਲਵਾਓ, ਵਾਤਾਵਰਨ ਆਪਣਾ ਠੀਕ ਹੋਊਗਾ।
ਇੱਕ ਹੋਰ ਗੱਲ।